ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਮੌਜੂਦ ਹਾਂ ਜੀ Dubai ਦੇ ਵਿੱਚ ਤੇ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਜਾ ਰਹੇ ਹਾਂ Dubai ਦੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਦੇ। ਤੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਥੋਂ ਦੇ ਚਰਚ ਤੇ ਜਿਹੜਾ ਮੰਦਿਰ ਬਣਿਆ ਹੋਇਆ ਉਹ ਵੀ ਦਿਖਾਵਾਂਗੇ ਤੁਹਾਨੂੰ। ਆਪਣੀ ਜਿਹੜੀ ਕੰਪਨੀ ਦੀ ਬੱਸ ਆ ਉਹ ਹਰੇਕ ਮਹੀਨੇ ਜਾਂਦੀ ਹੈ ਇੱਥੋਂ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜਾ ਕੇ। ਤੇ ਆਪਣੇ ਨਾਲ ਆਪਣੇ ਦੋ ਸਾਥੀ ਮਿੱਤਰ ਇਹ ਵੀ ਜਾ ਰਹੇ ਨੇ ਆਪਣੇ ਨਾਲ। ਰੈਡੀ ਆ ਬਾਈ ਜਾਣ ਲਈ? ਚਲੋ ਨਿਕਲਦੇ ਆ ਬਈ, ਬੱਸ ਆਈ ਵੀ ਆ ਥੱਲੇ, ਇੰਤਜ਼ਾਰ ਕਰ ਰਹੇ ਨੇ। ਤੇ ਆਜੋ ਮਿਲਦੇ ਆ ਤੁਹਾਨੂੰ ਉੱਥੇ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਈ ਜਿਹੜੀ ਬੱਸ ਲੈ ਕੇ ਜਾਣਾ ਡਰਾਈਵਰ ਨੇ, ਡਰਾਈਵਰ ਹਜੇ ਤਿਆਰ ਨਹੀਂ ਹੋਇਆ ਸਾਡਾ। ਡਰਾਈਵਰ ਤਿਆਰ ਹੋਊ ਤਾਂ ਬੱਸ ਤੋਰੂ। ਕੱਚੇ ਘੁੰਮ ਰਿਹਾ ਡਰਾਈਵਰ। ਤੇ ਤਿਆਰ ਹੋਣ ਦੋ, ਬੱਸ ਤਾਂ ਰੈਡੀ ਖੜੀ ਥੱਲੇ।
ਉੱਤੇ ਲਿਖਦੇ ਅੰਬਰਸਰੀ ਦਾ ਡਰਾਈਵਰ ਬਿਨਾਂ ਕੱਪੜਿਆਂ ਤੋਂ।
ਆਓ।
ਫੋਟੋ ਪਹਿਲਾਂ ਦੂਜੀ ਫੋਟੋ ਲਾਵਾਂਗੇ ਜਿਹੜਾ ਵੀ ਮੋਨਾ ਹੈ, ਮੇਰੇ ਕੋਲ ਉਹ ਹੈਗੀ ਆ। ਬਿਨਾਂ ਕੱਪੜੇ ਤੋਂ, ਠੀਕ ਆ। ਫਿਰ ਬਾਅਦ ਚ ਦਸਤਾਰ ਵਾਲੀ ਲਾਵਾਂਗੇ।
ਏਦਾਂ ਤਿਆਰ, ਏਦਾਂ ਹੁਣ ਜਦੋਂ ਘਰ ਜਾਣਾ, ਜਾਂਦਿਆਂ ਤਿਆਰ ਕਰਨਾ। ਪੱਗ ਬੰਨ੍ਹਣ ਵਾਲੇ ਮੁੰਡੇ ਤੇ ਆਉਣਾ ਹੀ ਆ ਵਿਆਹ ਲਈ।
ਹਾਂ।
ਮੇਰੇ ਵਿਆਹ ਲਈ।
ਤੇ ਲਓ ਬਈ ਨਿਕਲਣ ਲੱਗੇ ਆ ਫਾਈਨਲੀ। ਡਰਾਈਵਰ ਸਾਹਿਬ ਤਿਆਰ ਨਹੀਂ ਤਾਂ ਹੋਏ, ਉਹਨਾਂ ਨੂੰ ਤਿਆਰ ਕਰਕੇ ਪਰਨਾ ਬੰਨ੍ਹ ਕੇ ਉਹਨਾਂ ਦੇ ਨਾਲ ਲੈ ਕੇ ਚੱਲੇ ਆ। ਤੇ ਰਸ਼ ਬਹੁਤ ਜ਼ਿਆਦਾ ਹੋ ਗਿਆ, ਬੱਸ ਭਰ ਗਈ ਹੈ ਜੀ ਸਾਰੀ ਆਪਣੀ। ਲਿਫਟ 'ਚ ਚਲੇ ਜਾਣਾ ਆਪਾਂ। ਲਓ ਬਾਈ ਪਹੁੰਚ ਗਿਆ ਡਰਾਈਵਰ ਸਾਹਿਬ। ਆਹ ਬੰਦੇ ਖੜੇ ਆਪਣੇ ਨਾਲ ਦੇ ਤੇ ਅੱਧੇ ਬੱਸ ਦੇ ਕੋਲ ਆ। ਤੇ ਉਹ ਖੜੀ ਆਪਣੀ ਬੱਸ ਜੀ। ਤੇ ਬਹਿੰਦੇ ਆ ਜਾ ਕੇ ਛੇਤੀ ਛੇਤੀ। ਵੈਸੇ ਤਾਂ ਸਾਰੇ ਡਿਊਟੀ ਪਰ ਤੇ ਆਏ ਆ ਹੁਣੀ, ਨਾਈਟ ਡਿਊਟੀ ਆ ਆਪਣੀ। ਤੇ ਨੀਂਦ ਵੀ ਆ ਰਹੀ ਆ, ਪਰ ਜਾਣਾ ਵੀ ਜ਼ਰੂਰੀ ਆ।
ਆਏ ਸੱਤ ਵਾਲੇ ਬੰਦੇ ਆਏ। ਸੱਤ ਵਾਲੇ ਕਹਿੰਦੇ ਹੋਣੇ।
ਕਿਆ ਹਾਲ ਆ ਬਾਈ? 7 ਨੰਬਰ ਵਾਲੇ। ਤੇ ਲਓ ਜੀ, ਬਹਿ ਗਏ ਆ ਜਾਣ ਲਈ ਤਿਆਰ।
ਤੇ ਲਓ ਬਾਈ, ਸੰਗਤਾਂ ਉਤਰ ਗਈਆਂ ਨੇ ਬੱਸ ਵਿੱਚੋਂ। ਬੱਸ ਆਹ ਲਾਤੀ ਆਪਾਂ ਜੀ। ਬੱਸ ਥੋੜ੍ਹੀ ਦੂਰ ਲਾਉਣੀ ਪੈ ਗਈ ਹੈ ਕਿਉਂਕਿ ਪਾਰਕਿੰਗ ਨੂੰ ਜਗ੍ਹਾ ਥੋੜ੍ਹੀ ਘੱਟ ਹੈ ਇੱਧਰ, ਸੜਕ ਦੇ ਕਿਨਾਰੇ ਲਾਉਣੀ ਪੈਂਦੀ ਪਾਰਕਿੰਗ। ਤੇ ਛੋਟੀ ਮੋਟੀਆਂ ਗੱਡੀਆਂ ਦੀ ਪਾਰਕਿੰਗ ਅੰਦਰ ਆ ਵੈਸੇ ਬਣੀ ਹੋਈ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਤੇ ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਕੋਲ। ਆਹ ਸਾਹਮਣੇ ਜਿਹੜੀ ਬਿਲਡਿੰਗ ਦੇਖ ਰਹੇ ਹੋ ਤੁਸੀਂ, ਇਹ ਗੁਰਦੁਆਰਾ ਸਾਹਿਬ ਦੀ ਆ। ਤੇ ਇੱਧਰ ਨਾਲ ਇਹ ਹਿੰਦੂ ਟੈਂਪਲ ਬਣਿਆ ਹੋਇਆ ਤੇ ਉਹ ਅੱਗੇ ਜਾ ਕੇ ਚਰਚ ਆ। ਤੇ ਪਹਿਲਾਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕ ਆਈਏ, ਉਹਤੇ ਬਾਅਦ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਬਿਲਕੁਲ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਦੇ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਗੇਟ ਨੰਬਰ 2। ਇੱਕ ਗੇਟ ਇੱਧਰ ਸਾਹਮਣੇ ਆ ਅੱਗੇ ਜਾ ਕੇ, ਤੇ ਇਹ ਫਿਲਹਾਲ ਬੰਦ ਹੀ ਕਰੇ ਹੋਏ ਆ। ਤੇ ਉਹ ਉੱਧਰੋਂ ਜਾਣਾ ਪੈਂਦਾ ਨੀਚੇ ਬੇਸਮੈਂਟ ਵਾਲੇ ਰਸਤੇ 'ਚ। ਤੇ ਦੇਖ ਸਕਦੇ ਆ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਖੜ੍ਹੇ ਆ, ਗੁਰੂ ਨਾਨਕ ਦਰਬਾਰ Dubai। ਤੇ ਆਓ ਚੱਲਦੇ ਆ ਅੰਦਰ। ਵੈਸੇ ਵੀਡੀਓਗ੍ਰਾਫੀ ਅੰਦਰ ਅਲਾਊਡ ਨਹੀਂ ਹੈਗੀ, ਜਿੰਨੀ ਕੁ ਵੀਡੀਓ ਬਣੇਗੀ ਤੁਹਾਨੂੰ ਦਿਖਾ ਦਾਂਗੇ, ਨਹੀਂ ਤੁਹਾਨੂੰ ਬਾਹਰ ਦਾ ਏਰੀਆ ਦਿਖਾ ਦਾਂਗੇ ਸਾਰਾ ਹੀ ਜਿੰਨਾ ਕੁ ਹੈ। ਤੇ ਇਹ ਰਸਤਾ ਜਾਂਦਾ ਨੀਚੇ ਬੇਸਮੈਂਟ 'ਚ। ਤੇ ਆ ਬੇਸਮੈਂਟ ਵਿੱਚ ਪਹੁੰਚ ਗਏ ਆਪਾਂ ਜੀ। ਇੱਧਰ ਰੁਮਾਲ ਮਿਲਦੇ ਸਿਰ ਢੱਕਣ ਲਈ। ਤੇ ਇੱਧਰ ਆ ਪਾਰਕਿੰਗ ਆ ਨੀਚੇ ਗੱਡੀਆਂ ਵਗੈਰਾ ਖੜ੍ਹਨ ਲਈ। ਤੇ ਸਾਹਮਣੇ ਜੋੜਾ ਘਰ ਬਣਿਆ ਹੋਇਆ, ਤੇ ਜੋੜੇ ਜਮ੍ਹਾਂ ਕਰਾਉਂਦੇ ਆ ਆਪਾਂ, ਉਹ ਤੋਂ ਬਾਅਦ ਉੱਪਰ ਚੱਲਦੇ ਗੁਰਦੁਆਰਾ ਸਾਹਿਬ ਵੱਲ।
ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਤਿਸ ਵੈਸ਼ਨੂ ਕਾ ਨਿਰਮਲ ਧਰਮ। ਕੇਵਲ ਭਗਤ ਕੀਰਤ ਵੈਸ਼ਨੂ ਪਰਮ ਗਤ ਪਾਵੈ। ਸਗਲ ਤਿਆਗੈ ਦੁਸ਼ਟ ਕਾ ਸੰਗ। ਕਰ ਪੂਜੇ ਸਗਲ ਪਾਰ ਬ੍ਰਹਮ। ਤਿਸ ਸੋ ਨਰਕ ਪਾਤੀ ਹੋਤ ਸਵਾਲ। ਹੋ ਵਿਸ਼ਟਾ ਕਾ ਜੰਤ।
ਤੇ ਲਓ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਆਏ ਆ ਤੇ ਨੀਚੇ ਆ ਗਏ ਆ।
ਨੀਚੇ ਉਤਰਦੇ ਸਾਰ ਇਹ ਲੰਗਰ ਹਾਲ ਹੈ ਜੀ ਸਾਹਮਣੇ। ਤੇ ਇੱਧਰ ਹੱਥ ਹੁੱਥ ਧੋਣ ਵਾਸਤੇ ਟੂਟੀਆਂ ਲਾਈਆਂ ਹੋਈਆਂ, ਬਾਥਰੂਮ ਅਵੇਲੇਬਲ ਹੈ ਜੀ। ਇਹ ਜੋੜਾ ਘਰ ਬਣਾਇਆ ਹੋਇਆ ਇੱਧਰ। ਤੇ ਆਪਾਂ ਲੰਗਰ ਹਾਲ 'ਚ ਆ ਗਏ ਜੀ ਤੇ ਪ੍ਰਸਾਦਾ ਪਾਣੀ ਛਕਦੇ। ਚਾਹ ਵੀਰੇ ਬੇਸਮੈਂਟ ਥੱਲੇ, ਚਾਹ ਵਾਲੇ ਬੇਸਮੈਂਟ 'ਚ। ਤੇ ਲਓ ਜੀ, ਫਾਈਨਲੀ ਪਹੁੰਚ ਗਏ ਨੀਚੇ, ਦਰਸ਼ਨ ਕਰ ਆਏ ਆ ਤੇ ਲੰਗਰ ਪਾਣੀ ਛਕ ਆਏ ਆ। ਲੰਗਰ ਪਾਣੀ ਉੱਪਰ ਚੱਲਦਾ ਤੇ ਜਿਹਨੇ ਚਾਹ ਵਗੈਰਾ ਪੀਣੀ ਆ ਨਾ, ਉਹ ਨੀਚੇ ਬੇਸਮੈਂਟ ਵਿੱਚ ਬਣਦੀ ਹੈ ਚਾਹ, ਇੱਧਰ ਨੀਚੇ ਬੈਠ ਕੇ ਪੀ ਸਕਦੇ ਆ। ਤੇ ਆ ਜਾਓ, ਬਾਹਰ ਚੱਲਦੇ ਆ ਹੁਣ, ਜੋੜੇ ਲੈਂਦੇ ਆ ਇੱਥੋਂ ਤੋਂ। ਤੇ ਉਹ ਅੰਦਰ ਜਾਣ ਦਾ ਰਸਤਾ ਗੁਰਦੁਆਰੇ ਦੇ ਉੱਪਰ ਦਰਬਾਰ ਸਾਹਿਬ ਤੱਕ। ਅੰਦਰ ਵੀਡੀਓ ਅਲਾਊਡ ਨਹੀਂ ਹੈਗੀ ਬਣਾਉਣੀ, ਤਾਂ ਕਰਕੇ ਬਹੁਤੀ ਜ਼ਿਆਦਾ ਵੀਡੀਓ ਬਣਾਈ ਨਹੀਂ ਹੈ। ਤੇ ਬਾਹਰ ਚੱਲਦੇ ਹਾਂ, ਜੋੜੇ ਲੈਂਦੇ ਹਾਂ ਇੱਥੇ ਤੋਂ। ਗੁਰਦੁਆਰਾ ਸਾਹਿਬ ਤੇ ਬਾਹਰ ਆ ਗਏ ਦਰਸ਼ਨ ਕਰਕੇ। ਤੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੱਸਾਂ ਤਾਂ ਇਸ ਦੀ ਲੋਕੇਸ਼ਨ ਹੈਗੀ ਆ Dubai ਦੇ ਵਿੱਚ jabal Ali village ਪੈ ਜਾਂਦਾ, ਇਹ ਪਿੰਡ ਆ jabal Ali। ਤੇ ਆਪਣੇ ਕੈਂਪ ਤੋਂ ਕਰੀਬ ਕਰੀਬ 6-7 ਕਿਲੋਮੀਟਰ ਦੀ ਦੂਰੀ ਤੇ ਹੋਣਾ। ਆਪਣਾ ਕੈਂਪ ਵੀ jabal Ali ਦੇ ਵਿੱਚ ਹੀ ਆ। ਤੇ ਸੰਡੇ ਦੇ ਦਿਨ ਬਹੁਤ ਹੀ ਜ਼ਿਆਦਾ ਸੰਗਤ ਆਈ ਹੁੰਦੀ ਹੈ ਇੱਥੇ, ਕਿਉਂਕਿ ਸੰਡੇ ਦੀ ਛੁੱਟੀ ਹੁੰਦੀ ਹੈ ਇੱਥੇ ਲੇਬਰ ਨੂੰ। ਤੇ ਆਪਣੇ ਸਿੱਖ ਭਰਾ, ਪੰਜਾਬੀ ਹੈ ਨਾ, ਹੋਰ ਵੀ ਕਾਫੀ ਧਰਮਾਂ ਦੇ ਸਭ ਲੋਕ ਆਉਂਦੇ ਇੱਥੇ ਦਰਸ਼ਨ ਕਰਨ। ਤੇ ਇੱਥੇ ਗੁਰਦੁਆਰਾ ਸਾਹਿਬ ਖੁੱਲ੍ਹਣ ਦੀ ਟਾਈਮਿੰਗ ਹੈਗੀ ਆਪਣੀ ਸਵੇਰੇ 4:30 ਤੋਂ ਲੈ ਕੇ ਸ਼ਾਮੀ 8:30 ਵਜੇ ਤੱਕ ਦੀ ਹੈ। ਤੇ ਇੱਥੇ ਗੁਰਦੁਆਰਾ ਸਾਹਿਬ ਵਿੱਚ 4 ਫਲੋਰ ਬਣੇ ਹੋਏ ਨੇ। ਇਹ ਸਭ ਤੋਂ ਉੱਪਰ ਵਾਲੇ ਫਲੋਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਿਆ ਹੋਇਆ ਤੇ ਉਸ ਦੇ ਨੀਚੇ ਇੱਕ ਲਾਇਬ੍ਰੇਰੀ ਬਣੀ ਹੋਈ ਆ, ਉਸ ਦੇ ਨੀਚੇ ਆ ਕੇ ਲੰਗਰ ਹਾਲ ਹੈ ਤੇ ਸਭ ਤੋਂ ਨੀਚੇ ਆ ਕੇ ਬੇਸਮੈਂਟ ਬਣੀ ਹੋਈ ਹੈ। ਤੇ ਇਸ ਗੁਰਦੁਆਰਾ ਸਾਹਿਬ ਦੇ ਨਾਂ ਤੇ 2 ਵਰਲਡ ਰਿਕਾਰਡ ਵੀ ਬਣੇ ਹੋਏ ਆ, ਜੋ ਕਿ Guinness book of world record ਵਿੱਚ ਦਰਜ ਨੇ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਲੋਕਾਂ ਨੇ ਇੱਥੇ ਆ ਕੇ ਲੰਗਰ ਛਕਿਆ ਤੇ ਦਰਸ਼ਨ ਕੀਤੇ ਆ। ਘੱਟੋ ਘੱਟ 122 ਕੰਟਰੀਆਂ ਦੇ ਲੋਕਾਂ ਨੇ ਇੱਥੇ ਆ ਕੇ ਲੰਗਰ ਛਕਿਆ। ਤੇ ਇਹਦੀ ਇਮਾਰਤ 2008 ਵਿੱਚ ਬਣਨੀ ਸ਼ੁਰੂ ਹੋਈ ਤੀ ਤੇ 2011-12 ਦੇ ਕਰੀਬ ਵਿੱਚ ਪੂਰੀ ਹੋ ਗਈ ਤੀ ਇਮਾਰਤ ਤੇ 2012 ਦੇ ਵਿੱਚ ਓਪਨਿੰਗ ਹੋ ਗਈ ਤੀ ਗੁਰਦੁਆਰਾ ਸਾਹਿਬ ਦੀ। ਤੇ ਇਹ ਬਾਹਰ ਤੇ ਬਿਲਡਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਬਣਾਈ ਹੋਈ ਹੈ। ਤੇ ਇੱਧਰ ਵਿੱਚ ਫੁਆਰੇ ਲੱਗੇ ਹੋਏ ਨੇ ਪਾਣੀ ਦੇ।
ਜੋ ਕਿ ਬਹੁਤ ਹੀ ਵਧੀਆ ਵਿਊ ਬਣਾਉਂਦੇ ਇੱਥੇ ਦਾ। ਤੇ ਸੰਗਤ ਤੁਸੀਂ ਦੇਖ ਸਕਦੇ ਕਿੰਨੀ ਜ਼ਿਆਦਾ ਆਈ ਹੋਈ ਹੈ। ਹਰੇਕ ਸੰਡੇ ਇੱਥੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਤੇ ਉਹ ਸਾਹਮਣੇ ਮੇਨ ਐਂਟਰੈਂਸ ਆ ਗਈ ਇੱਥੇ, ਗੇਟ ਨੰਬਰ 1। ਤੇ ਇੱਧਰ ਤੁਹਾਨੂੰ ਦਿਖਾਇਆ ਤਾਂ ਗੇਟ ਨੰਬਰ 2 ਹੈ। ਤੇ ਆਪਾਂ ਗਏ ਤੇ ਬੇਸਮੈਂਟ ਦੇ ਰਸਤੇ 'ਚ। ਤੇ ਬਾਈ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਤੇ ਨੇ। ਤੇ ਇਹਦੇ ਨਾਲ ਹੀ ਅੱਗੇ ਉਹ ਮੰਦਿਰ ਹੈ ਸਾਹਮਣੇ, ਤੇ ਇੱਧਰ ਆਹ ਚਰਚ ਆ ਗਈ ਹੈ। ਤੇ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ ਵੈਸੇ, ਆਪਾਂ ਤੁਹਾਨੂੰ ਦਿਖਾਤਾ ਕਿਤੇ ਕਿਤੇ ਵਿਊ, ਪਰ ਬਿਲਕੁਲ ਅਲਾਉਡ ਨਹੀਂ ਹੈ ਇੱਥੇ। ਤੇ ਚਰਚ ਵਿੱਚ ਵੀ ਸ਼ਾਇਦ ਅਲਾਉਡ ਨਾ ਹੋਵੇ। ਮੰਦਿਰ ਵਿੱਚ ਵੀ ਗਏ ਤੇ ਇੱਕ ਵਾਰੀ, ਇੱਥੇ ਵੀ ਅਲਾਉਡ ਨਹੀਂ ਹੈ ਵੀਡੀਓ। ਮੰਦਿਰ ਦਿਖਾ ਆਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ। ਤੇ ਤਿੰਨੋਂ ਟੈਂਪਲ ਇੱਕੋ ਜਗ੍ਹਾ ਬਣਾਏ ਹੋਏ ਨੇ। ਤੇ ਇਹ ਆ ਗਿਆ ਜੀ ਸਾਹਮਣੇ ਮੰਦਿਰ, ਤੇ ਇੱਧਰ ਚਰਚ ਆ ਗਈ ਜੀ। ਤੁਹਾਨੂੰ ਬਾਹਰ ਬਾਹਰ ਤੇ ਦਰਸ਼ਨ ਕਰਾ ਦਿੰਦੇ ਹਾਂ। ਆਹ ਦੇਖੋ ਸਾਹਮਣੇ ਇਹ ਵੀ ਲੱਗਿਆ ਹੋਇਆ, ਫੋਨ not allowed. ਤੇ ਜਿਹੜੀ ਮੰਦਿਰ ਦੀ ਟਾਈਮਿੰਗ ਆ ਬਈ ਖੁੱਲ੍ਹਣ ਦੀ, ਇਹ ਸਵੇਰੇ 6 ਵਜੇ ਤੋਂ ਰਾਤ ਨੂੰ 8:30 ਵਜੇ ਤੱਕ ਹੈ। ਤੇ ਇਹ ਤਾਂ ਬਾਈ ਉੱਪਰ ਮੰਦਿਰ ਹੈ, ਤੇ ਇੱਧਰ ਆਹ ਨੀਚੇ ਛੋਟੀ ਜਿਹੀ ਦੁਕਾਨ ਲੱਗੀ ਹੋਈ ਹੈ। ਇਹ ਆਪਣੀ ਧਾਰਮਿਕ ਸਾਰੀਆਂ ਪੁਸਤਕਾਂ ਰੱਖੀਆਂ ਹੋਈਆਂ, ਗੀਤਾ ਵਗੈਰਾ, ਭਗਵਤ ਗੀਤਾ, ਪੰਚਤੰਤਰਾ, ਸਨਾਤਨ ਧਰਮ। ਤੇ ਇਹ ਸੀ ਜੀ ਮੰਦਿਰ, ਦਰਸ਼ਨ ਕਰਿਆ ਅੰਦਰ ਮੰਦਿਰ ਦੇ। ਤੇ ਬਹੁਤ ਹੀ ਵਧੀਆ ਬਣਾਇਆ ਹੋਇਆ ਮੰਦਿਰ ਅੰਦਰ, ਬਹੁਤ ਹੀ ਜ਼ਿਆਦਾ ਸਾਫ਼ ਸਫਾਈ ਹੈ। ਤੇ ਅੰਦਰ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਅਤੇ ਬਹੁਤ ਹੀ ਵਧੀਆ ਮਾਹੌਲ ਹੈ ਅੰਦਰ ਦਾ ਮੰਦਿਰ ਦੇ। ਤੇ ਇਹਨਾਂ ਦੇ ਸਾਰੇ ਜਿੰਨੇ ਵੀ ਗੁਰੂ ਪੀਰ ਆ ਨਾ ਹਿੰਦੂ ਧਰਮ ਦੇ, ਮਾਤਾ ਜਿੰਨੇ ਵੀ, ਸਭ ਦੀਆਂ ਅੰਦਰ ਮੂਰਤੀਆਂ ਲੱਗੀਆਂ ਹੋਈਆਂ ਤੇ ਅੰਦਰ ਲੋਕੀ ਜਾ ਕੇ ਦਰਸ਼ਨ ਕਰਦੇ ਆ। ਤੇ ਅੰਦਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਇੱਕ ਸਾਈਡ ਪ੍ਰਕਾਸ਼ ਕਰਿਆ ਹੋਇਆ ਇੱਕ ਕਮਰੇ ਦੇ ਵਿੱਚ। ਤੇ ਸਾਰੇ ਧਰਮਾਂ ਨੂੰ ਮਾਨਤਾ ਦਿੱਤੀ ਹੋਈ ਹੈ ਵਧੀਆ ਢੰਗ ਨਾਲ। ਤੇ ਇੱਧਰ ਚਰਚ ਹੈ ਜੀ।
ਤੇ ਹੁਣ ਆਪਾਂ ਜਾ ਰਹੇ ਹਾਂ ਜੀ ਵਾਪਿਸ ਆਪਣੀ ਬੱਸ ਦੇ ਵਿੱਚ, ਤੇ ਦਰਸ਼ਨ ਕਰ ਲਏ ਆਪਾਂ। ਤੇ ਤੁਸੀਂ ਪਿੱਛੇ ਟ੍ਰੈਫਿਕ ਦੇਖ ਸਕਦੇ ਕਿੰਨੀ ਜ਼ਿਆਦਾ ਹੋ ਗਈ ਹੈ, ਤੇ ਸੰਡੇ ਦੇ ਦਿਨ ਕਰਕੇ ਇਸੇ ਤਰ੍ਹਾਂ ਰਹਿੰਦੀ ਹੈ ਟ੍ਰੈਫਿਕ, ਛੁੱਟੀ ਹੋਣ ਕਰਕੇ। ਤੇ ਆਪਾਂ ਨੂੰ ਵੀ ਆਏ ਨੂੰ ਕਾਫੀ ਟਾਈਮ ਹੋ ਗਿਆ, ਕਰੀਬ 2-2.5 ਘੰਟੇ ਹੋ ਚੱਲੇ। ਤੇ ਆਪਣੇ ਨਾਲ ਦੇ ਜਿਹੜੇ ਸਾਥੀ ਆ, ਉਹ ਸਾਰੇ ਚਲੇ ਗਏ ਨੇ ਇੱਥੋਂ, ਤੇ ਬੱਸ ਵੀ ਥੋੜ੍ਹੀ ਦੂਰੀ ਤੇ ਖੜ੍ਹੀ ਹੈ ਆਪਣੀ। ਤੇ ਚੱਲਦੇ ਆ, ਬਹਿੰਦੇ ਆ ਜਾ ਕੇ। ਤੇ ਲਓ ਬਈ, ਬੱਸ ਦੇ ਕੋਲ ਪਹੁੰਚ ਗਏ ਆਪਾਂ, ਤੇ ਸਵਾਰੀਆਂ ਬਹਿ ਗਈਆਂ ਨੇ ਵਿੱਚ, ਤੇ ਜਾਣ ਲਈ ਆਪਣੇ ਕੈਂਪ 'ਚ ਤਿਆਰ ਆ ਆਪਾਂ। ਤੇ ਬਾਕੀ ਤੁਹਾਨੂੰ ਲੋਕੇਸ਼ਨ ਦੱਸ ਦਈਏ ਇੱਥੇ ਆਉਣ ਦੀ, ਜਬਲ ਅਲੀ ਦੇ ਵਿੱਚ ਪੈਂਦਾ ਇਹ, Dubai ਦੇ ਵਿੱਚ। ਤੇ ਆਓ, ਇੱਥੇ ਬਹੁਤ ਹੀ ਵਧੀਆ ਮਾਹੌਲ ਮਿਲਦਾ ਤੇ ਬਿਲਕੁਲ ਪੰਜਾਬ ਵਰਗਾ ਮਾਹੌਲ ਬਣ ਜਾਂਦਾ ਇੱਥੇ। ਐਦਾਂ ਲੱਗਦਾ ਹੀ ਨਹੀਂ ਕਿ ਆਪਾਂ ਬਾਹਰ ਆਏ ਹੋਏ ਕਿਤੇ ਨਾ। ਤੇ ਸਾਰੇ ਪੰਜਾਬੀ ਭਰਾ ਆਪਣੇ ਇਕੱਠੇ ਹੁੰਦੇ ਆ। ਤੇ ਬਾਕੀ ਮਿਲਦੇ ਆ ਤੁਹਾਨੂੰ ਆਪਾਂ ਆਪਣੇ ਅਗਲੇ ਬਲੌਗ ਦੇ ਵਿੱਚ।